ਵੀਰੇ ਸਤਿ ਸ਼੍ਰੀ ਅਕਾਲ, ਆਪਣੇ ਪੇਜ ਦੇ ਉੱਤੇ ਇੱਕ ਵਾਰ ਤੁਹਾਡਾ ਫੇਰ ਸਵਾਗਤ ਹੈ। ਅੱਜ ਆਪਾਂ ਸਾਡੇ ਪਿੰਡ ਦੇ ਅ, ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇਹ ਆਂਗਣਵਾੜੀ ਬਣਾਈ ਗਈ ਆ। ਜਿਹੜੀ ਆਪਣੀ ਆਂਗਣਵਾੜੀ ਬਣੀ ਆ, ਇਹਦੇ ਵਿੱਚ ਵਾਲ ਪੇਂਟਿੰਗ ਹੁੰਦੀ ਆ। ਅੱਜ ਆਪਾਂ ਤੁਹਾਨੂੰ ਉਸ ਇਨਸਾਨ ਨਾਲ, ਉਹ ਮਿਹਨਤਕਸ਼ ਇਨਸਾਨ ਨਾਲ, ਉਸ ਰੰਗਾਂ ਦੇ ਸੁਦਾਗਰ ਇਨਸਾਨ ਨਾਲ ਮਿਲਾਵਾਂਗੇ, ਜਿਹਨੇ ਕਿ ਆਪਣੀ ਮਿਹਨਤ ਨਾਲ, ਆਪਣੀ ਕਲਾ ਨਾਲ ਜਿਹੜਾ ਇਹ ਪੇਂਟ ਕੀਤਾ। ਪੇਂਟ ਵੀ ਇਹ ਇਹੋ ਜਿਹਾ ਕੀਤਾ ਕਿ ਜਿਹੜਾ ਹੈਗਾ ਉਹ ਐਦਾਂ ਲੱਗਦਾ ਉਹ ਤਸਵੀਰਾਂ ਕਿ ਮੂੰਹੋਂ ਬੋਲਣਗੀਆਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਿੱਧੂ ਉਹ ਦਿਖਾ ਦੇ ਵੀਰੇ, ਜਿਹੜਾ ਵੀਰ ਨੇ ਜਿਹੜਾ ਤੋਤਾ ਬਣਾਇਆ ਹੈਗਾ, ਐਦਾਂ ਲੱਗਦਾ ਕਿ ਜਿੱਦਾਂ ਅਸਲੀ ਦਾ ਜਿਹੜਾ ਤੋਤਾ ਹੋਵੇ ਉਹ ਬੈਠਾ ਹੋਵੇ। ਕਿਸ ਤਰ੍ਹਾਂ ਉਹਦੀ ਜਿਹੜੀ ਆ ਡਾਹਣੀ, ਪੱਤੇ ਅਤੇ ਜਿਹੜਾ ਤੋਤਾ ਐਦਾਂ ਲੱਗ ਰਿਹਾ ਕਿ ਉਹ ਹੁਣ ਉਡਾਰੀ ਮਾਰੂਗਾ। ਜਿਹੜੀ ਇਸ ਵੀਰ ਦੇ ਹੱਥ 'ਚ ਕਲਾ, ਪਹਿਲਾਂ ਮੈਂ ਉਹੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇਹਨੇ ਰੰਗਾਂ ਦਾ ਕੰਬੀਨੇਸ਼ਨ ਸਾਰਾ ਬਹੁਤ ਹੀ ਜ਼ਿਆਦਾ ਜਿਹੜੀ ਆ ਸਫਾਈ ਦੇ ਨਾਲ ਜਿਹੜਾ ਸਾਰਾ ਕੰਮ ਕੀਤਾ। ਦੇਖ ਸਕਦੇ ਹੋ ਸਬਜ਼ੀਆਂ, ਫਲਾਂ, ਸਾਰੇ ਜਿਹੜਾ ਹੈਗੇ ਆ ਉਹਦੀ ਪੇਂਟਿੰਗ ਆ ਜਿਹੜੀ ਮੂੰਹੋਂ ਬੋਲਦੀ ਆ, ਜਿਸ ਤਰ੍ਹਾਂ ਦੀ ਕਿ ਓਰੀਜਨਲ ਹੁੰਦੀ ਆ, ਸਾਰਾ ਹੀ ਉਸ ਤਰੀਕੇ ਦਾ ਇਹਨੇ ਵੀਰ ਨੇ ਬਹੁਤ ਹੀ ਮਿਹਨਤ ਦੇ ਨਾਲ ਕੰਮ ਕੀਤਾ ਹੈ। ਨਿੰਦਰ ਸਾਈਡ ਦੇ ਦਿਓ ਸਾਰਾ ਹੀ ਜਿਹੜਾ ਸਿੱਧੂ ਸਾਰਾ ਜਿਹੜਾ ਕਵਰ ਕਰ ਲਈ। ਜਿਹੜਾ ਸ਼ਬਦ ਨੇ ਉਹ ਵੀ ਬਹੁਤ ਹੀ ਜ਼ਿਆਦਾ ਜਿਹੜਾ ਹੈ ਬਰੀਕੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਲਰਾਂ ਦਾ ਕੰਬੀਨੇਸ਼ਨ ਸਾਰਾ ਜਿਹੜਾ ਹੈਗਾ, ਬੱਚੇ ਜਿੱਦਾਂ ਕਿ ਬੱਚੇ ਆਕਰਸ਼ਿਤ ਹੁੰਦੇ ਨੇ ਉਸ ਹਿਸਾਬ ਨਾਲ ਜਿਹੜੀ ਹੈਗੀ ਇਹਨੇ ਸਾਰੀ ਜਿਹੜੀ ਪੇਂਟਿੰਗ ਕੀਤੀ ਹੈ। ਜਿਹੜਾ ਉੱਪਰ ਛੱਤ ਦੇ ਉੱਤੇ ਸਟਾਰ ਬਣਾਏ ਨੇ ਸਾਰਾ ਹੀ। ਵੀਰ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਮਿਹਨਤੀ ਆ, ਬਹੁਤ ਹੀ ਮਿਹਨਤ ਨਾਲ ਜਿਹੜਾ ਹੈਗਾ ਉਹ ਕੰਮ ਕਰਦਾ, ਲਗਨ ਨਾਲ ਕੰਮ ਕਰਦਾ। ਵੱਡੀ ਗੱਲ ਇਹ ਆ ਕਿ ਇਹ ਕੋਈ ਕਾਹਲ ਨਹੀਂ ਕਰਦਾ, ਕੋਈ ਇਹਨੂੰ ਐਦਾਂ ਨਹੀਂ ਰਹਿੰਦਾ ਕਿ ਮੈਂ ਭੱਜਣਾ ਇੱਥੋਂ, ਕੰਮ ਨਿਬੇੜਨ ਦੀ ਗੱਲ ਨਹੀਂ ਕਰਦਾ। ਬਹੁਤ ਹੀ ਜਿਹੜਾ ਰੀਝ ਲਾ ਕੇ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਜਿਸ ਤਰ੍ਹਾਂ ਕਿ ਆਓ ਇੱਕ ਇੱਕ ਰੁੱਖ ਲਗਾਈਏ, ਵਾਤਾਵਰਨ ਨੂੰ ਸਵੱਛ ਬਣਾਈਏ, ਉਹਨੇ ਜਿਹੜਾ ਵਾਤਾਵਰਨ ਦੇ ਪ੍ਰਤੀ ਵੀ ਜਿਹੜਾ ਹੈ ਸੁਨੇਹਾ ਦਿੱਤਾ। ਤੇ ਦੂਸਰੀ ਸਾਈਡ ਜਿਹੜਾ ਇਹ ਪੇਂਟਿੰਗ ਕੀਤੀ ਹੈ, ਪੇਂਟ ਇਕੱਲੀ ਪੇਂਟਿੰਗ ਨਹੀਂ ਕੀਤੀ, ਇਹਦੇ ਵਿੱਚ ਜਿਹੜੇ ਮੈਸੇਜ ਨੇ ਉਹ ਵੀ ਬਹੁਤ ਵਧੀਆ ਦਿੱਤੇ ਹੋਏ ਨੇ, ਜੋ ਕਿ ਅੱਜ ਦੇ ਸਮੇਂ ਦੇ ਅਨੁਸਾਰ ਸਾਨੂੰ ਚਾਹੀਦੇ ਨੇ। ਉਹ ਉਸ ਹਿਸਾਬ ਨਾਲ ਸਾਰੇ ਜਿਹੜੇ ਨੇ ਮੈਸੇਜ ਦਿੱਤੇ ਨੇ। ਦੇਖ ਸਕਦੇ ਹੋ ਕਿ ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ, ਇਹ ਵੀ ਵੀਰ ਨੇ ਬਹੁਤ ਵਧੀਆ ਜਿਹੜਾ ਹੈ ਮੈਸੇਜ ਦਿੱਤੇ ਨੇ। ਸਾਰਾ ਬਹੁਤ ਵਧੀਆ ਨੇ ਕਲਾਕ੍ਰਿਤੀ ਆ, ਇਹਦੇ ਹੱਥ ਦੇ ਵਿੱਚ ਇੱਕ ਤਰ੍ਹਾਂ ਦਾ ਜਾਦੂ ਆ, ਕਿਉਂਕਿ ਵੀਰ ਬਹੁਤ ਜ਼ਿਆਦਾ ਜਿਹੜੀ ਆ ਉਹ ਮਿਹਨਤ ਕਰਦਾ ਹਨਾ। ਇਹ ਵੀਰ ਆ ਉਹ ਜਿਹੜਾ ਪੇਂਟਰ ਆ।
ਸੋ ਜਿਨ੍ਹਾਂ ਨੇ ਵੀ ਆਪਣੇ ਪਿੰਡਾਂ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਆਂਗਣਵਾੜੀਆਂ ਬਣਾਈਆਂ ਨੇ, ਉਹ ਇੱਥੇ ਆ ਕੇ ਜਿਹੜੀ ਆ ਉਹ ਕੰਜੂਸੀ ਕਰ ਜਾਂਦੇ ਨੇ ਜਾਂ ਕਹਿ ਲੈਂਦੇ ਆਪਾਂ ਮਾਰ ਪਾ ਜਾਂਦੇ ਨੇ ਜੇ ਜਦੋਂ ਆਪਾਂ ਕੋਈ ਮਾੜਾ ਪੇਂਟਰ ਲਾ ਲੈਂਦੇ ਹਾਂ। ਇਹ ਪੇਂਟਰ ਆ ਜਿਹੜਾ ਬਹੁਤ ਵਧੀਆ ਪੇਂਟਿੰਗ ਕਰਦਾ। ਬਾਕੀ ਆਪਾਂ ਬਾਈ ਨਾਲ ਵੀ ਗੱਲ ਕਰਾਉਂਦੇ ਆ ਤੇ ਇਹਨਾਂ ਦਾ ਜਿਹੜਾ ਕੰਟੈਕਟ ਨੰਬਰ ਵੀ ਦਿੰਦੇ ਆ। ਜਿਸ ਵੀ ਵੀਰ ਨੇ ਆਪਣਾ ਕੋਈ ਵਧੀਆ ਸ਼ੌਂਕੀਆ ਕੰਮ ਕਰਨਾ, ਵਧੀਆ ਕੰਮ ਕਰਨਾ, ਉਹ ਜ਼ਰੂਰ ਇਸ ਵੀਰ ਨਾਲ ਕੰਟੈਕਟ ਕਰਿਓ। ਤੇ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵੀਰੇ, ਪਹਿਲਾਂ ਤਾਂ ਆਪਣਾ ਨਾਮ ਤੇ ਐਡਰੈਸ ਉਹ ਜ਼ਰੂਰ ਦੱਸ ਦਿਓ।
ਆਪਣਾ ਪਿੰਡ ਰਟੋਲਾ ਜੀ, ਸੂਲਰ ਘਰਾਟ ਦੁਕਾਨ ਹੈ ਜੀ ਆਪਣੀ। ਵਾਲ ਪੇਂਟਿੰਗ ਦਾ ਕੰਮ ਹੈ ਜੀ ਆਪਣਾ ਸਪੈਸ਼ਲ।
ਠੀਕ ਹੈ। ਤੇ ਕਿੰਨੇ ਚਿਰ ਤੋਂ ਹੋ ਗਿਆ ਬਾਈ ਤੈਨੂੰ ਕੰਮ ਕਰਦੇ ਨੂੰ?
ਸਕੂਲਾਂ ਵਗੈਰਾ ਦਾ ਕੰਮ ਕਰਦੇ ਨੂੰ ਵੀਰੇ ਹੋ ਗਏ ਮੈਨੂੰ ਸਤਾਰਾਂ ਅਠਾਰਾਂ ਸਾਲ ਜੀ।
ਸਤਾਰਾਂ ਅਠਾਰਾਂ ਸਾਲ ਹੋ ਗਏ।
ਹਾਂਜੀ।
ਅੱਛਾ, ਤੇ ਬ- ਬਾਲ ਪੇਂਟਿੰਗਾਂ ਕਿੰਨੀਆਂ ਕੁ ਕਰਦੇ ਹੋ ਤੁਸੀਂ?
ਸਰ ਕੋਈ ਪਤਾ ਨਹੀਂ, ਸਾਡੇ ਏਰੀਏ ਤਕਰੀਬਨ ਸਾਰੇ ਤਕਰੀਬਨ ਸਕੂਲ ਕਰਤੇ ਹੋਣਗੇ ਪੰਦਰਾਂ ਵੀਹ ਪੱਚੀ ਤੀਹ ਤੋਂ ਲੈ ਕੇ ਸਾਰੇ।
ਠੀਕ ਹੈ।
ਮੇਰੇ ਏਰੀਏ ਦੇ ਸਾਰੇ ਸਕੂਲ, ਇੱਧਰ ਸੰਗਰੂਰ ਵਗੈਰਾ, ਜਿੱਥੇ ਵੀ ਕੋਈ ਬੈਲ ਮਾਰਦਾ ਉੱਥੇ ਜਾਣਾ ਪੈਂਦਾ ਜੀ।
ਹੂੰ, ਠੀਕ ਹੈ।
ਹਾਂਜੀ ਹਾਂਜੀ।
ਵੱਡੀ ਗੱਲ ਇਹ ਆ ਵੀਰ ਦੀ ਕਿ ਇੰਨੀ ਕੁ ਮਿਹਨਤ, ਇੰਨੀ ਲਗਨ ਨਾਲ ਕੰਮ ਕਰਦਾ। ਅਸੀਂ ਤਾਂ ਦੇਖਦੇ ਰਹੇ ਹਾਂ ਕਿ ਕਾਫੀ ਦਿਨ ਹੋ ਗਏ ਇਹਨੂੰ, ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੰਨਾ ਵੀ ਇਹਨੇ ਕੰਮ ਕੀਤਾ ਬਹੁਤ ਹੀ ਤਸੱਲੀ ਬਖਸ਼ ਕੀਤਾ, ਬਹੁਤ ਹੀ ਮਿਹਨਤ ਵਾਲਾ ਕੀਤਾ। ਤੇ ਵੀਰੇ ਆਪਣਾ ਕੰਟੈਕਟ ਨੰਬਰ ਵੀ ਜ਼ਰੂਰ ਦੱਸ ਦਿਓ।
ਆਪਣਾ ਵੀਰੇ ਨੜਿਨਵੇਂ ਇੱਕ ਅਠਵੰਜਾ ਗਿਆਰਾਂ ਅੱਠ ਸੌ ਤਿਹੱਤਰ, ਚੁਰਾਸੀ ਤਿੰਨ ਛਿਹੱਤਰ ਨੜਿਨਵੇਂ ਦੋ ਸੌ ਬਿਆਸੀ, ਸੂਲਰ ਘਰਾਟ ਰਾਮਦਾਸ ਪੇਂਟਰ, ਕਨੈਕਟ ਕਰ ਸਕਦੇ ਹੋ ਜੀ।
ਹੂੰ, ਠੀਕ ਹੈ।
ਬਾਕੀ
ਤੇ ਕਿੰਨੇ ਕੁ ਦੂਰ ਤੱਕ ਪਹੁੰਚ ਸਕਦੇ ਹੋ ਤੁਸੀਂ?
ਸਰ ਜਿੱਥੇ ਮਰਜ਼ੀ ਹੋਵੇ ਜੀ, ਸਰਵਿਸ ਆਪਣੀ ਆਲ ਪੰਜਾਬ ਦੇ ਵਿੱਚ ਰਹਿੰਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਕੀ ਹੋਰ ਬਾਕੀ ਆਪਾਂ ਸਾਡੇ ਸਰਪੰਚ ਸਾਹਿਬ ਤੋਂ ਵੀ ਜਾਣਦੇ ਹਾਂ ਕਿ ਜਿਹੜਾ ਇੱਥੇ ਕੰਮ ਕੀਤਾ ਇਹਨੇ ਵੀਰ ਨੇ, ਉਹ ਕੰਮ ਕਿੱਦਾਂ ਦਾ ਲੱਗਿਆ। ਹਾਂਜੀ ਸਰਪੰਚ ਸਾਹਿਬ, ਜਿਹੜਾ ਇਹ ਆਪਣੇ ਰਾਮਦਾਸ ਨੇ ਕੰਮ ਕੀਤਾ ਕਿਵੇਂ ਲੱਗਦਾ, ਇਹ ਕਿੰਨਾ ਕੁ ਵਧੀਆ ਲਾ ਲਓ ਕਰਿਆ?
ਇਹ ਸਾਡੀ ਸਾਰੀ ਪੰਚਾਇਤ ਦੀ ਮਿਹਨਤ ਸਦਕਾ ਚਾਰ ਤਕਰੀਬਨ ਚਾਰ ਮਹੀਨੇ ਹੋਏ ਕੰਮ ਚੱਲਦੇ ਨੂੰ, ਹੁਣ ਇਹ ਕੰਮ ਮੁਕੰਮਲ ਹੋ ਗਿਆ ਏ।
ਠੀਕ ਹੈ,
ਤੇ ਬਾਈ ਦਾ ਸੋਹਣਾ ਕੰਮ ਹੈ, ਹੱਥ ਵੀ ਸਾਫ਼ ਹੈ ਤੇ ਰੇਟ ਵੀ ਜਾਇਜ਼ ਆ।
ਠੀਕ ਹੈ।
ਕਈ ਵਾਰ ਐ ਹੁੰਦਾ ਹੈਗਾ ਵੀ ਰੇਟ ਹੀ ਇੰਨਾ ਇੰਨਾ ਮੰਗ ਲੈਂਦੇ ਨੇ, ਉਹ ਪਹੁੰਚ ਤੋਂ ਬਾਹਰ ਹੋ ਜਾਂਦਾ।
ਹੂੰ, ਵੱਡੀ ਗੱਲ ਆ ਕਿ ਇਹ ਪੈਸੇ ਦੇ ਪਿੱਛੇ ਨਹੀਂ ਲੱਗਦਾ, ਇਹ ਬੜੀ ਮਿਹਨਤ ਕਰਦਾ ਆਪਦਾ, ਜਿਹੜਾ ਇੱਕ ਦਿਨ ਇੱਕ ਦਿਨ ਵਧੀਆ ਨਾਮ ਚਮਕਣਾ ਇਹ ਵੀਰ ਦਾ।
ਸਾਫ ਸੁਥਰਾ ਕੰਮ ਆ ਬਾਈ ਦਾ। ਹਾਂ, ਬਾਕੀ ਆ ਤੁਸੀਂ ਵੀਡੀਓ ਦਿਖਾਈ ਦਿੱਤਾ ਸਾਰਾ ਕੁਛ।
ਹੂੰ ਹੂੰ, ਬਹੁਤ ਹੀ
ਕੰਮ ਬਾਈ ਤਸੱਲੀ ਵਾਲਾ ਕਰਦਾ,
ਹਾਂ,
ਹੂੰ
ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ।
ਹੂੰ
ਆਹ ਤੁਹਾਡੇ ਸਾਹਮਣੇ ਦੱਸ ਰਿਹਾ ਕੰਮ ਕਰਿਆ ਹੈ, ਕੰਮ ਕਰਿਆ ਹੈ ਬਾਈ ਦਾ। ਹਰੇਕ ਬੰਦੇ ਨੂੰ ਪਤਾ ਲੱਗਦਾ ਵੀ ਹਾਂ ਕੰਮ ਕਰਿਆ, ਕੰਮ ਕਰਿਆ, ਹਰੇਕ ਬੰਦੇ ਨੂੰ ਪਤਾ ਲੱਗ ਰਿਹਾ ਵੀ ਹਾਂ ਬੰਦੇ ਦੀ ਸਫਾਈ ਕਿੰਨੀ ਆ।
ਖੜੇ ਹੋ ਕੇ ਖੜੇ ਹੋ ਕੇ ਅਜੇ ਕੰਮ ਪ੍ਰੋ
ਸਫਾਈ ਦੀ ਮੁੱਲ ਹੈ,
ਹਜੇ ਜਿਹੜਾ ਪ੍ਰੋਪਰ ਆ
ਅਜੇ ਕੰਮ
ਸਫਾਈ ਦੀ।
ਉਹ ਤਿਆਰ ਨਹੀਂ ਹੋਇਆ।
ਰਹਿੰਦਾ, ਪੈਂਡਿੰਗ ਆ
ਹੂੰ,
ਹਜੇ ਥੋੜਾ ਜਿਹਾ ਰਹਿੰਦਾ ਪੇਂਟਿੰਗ ਦਾ ਕੰਮ, ਬਾਕੀ ਜਿਹੜਾ ਤੁਸੀਂ ਕੰਮ ਕਰਿਆ ਦੇਖ ਚੱਲ ਰਿਹਾ, ਤੁਸੀਂ ਉਹਦੀ ਦੇਖੋ, ਤੁਸੀਂ ਕੰਮ ਬੰਦੇ ਦੀ ਸਫਾਈ ਦੇਖੋ, ਸਫਾਈ ਦੀ
ਦੋ ਦਿਨਾਂ ਦਾ ਕੰਮ।
ਵੱਡੀ ਵੱਡੀ ਗੱਲ ਆ ਜਿਹੜਾ ਇਹ ਦੇਖੋ ਸਕਦੇ ਹੋ ਜਿਹੜਾ
ਮੁੱਲ ਹੈ। ਵੱਡੀ ਗੱਲ ਹੈ ਜਿਹੜੀ ਇਹ ਸਫਾਈ ਕਰਕੇ ਹੀ ਆਉਂਦਾ।
ਥ੍ਰੀ ਡੀ ਥ੍ਰੀ ਡੀ ਜਿਹੜਾ ਪੇਂਟ ਕਰਦਾ ਵੀਰ।
ਗ- ਹਾਂ, ਗ- ਇਹ ਗੰਨ ਨਾਲ ਕਰਿਆ। ਤੁਸੀਂ ਦੇਖ ਸਕਦੇ ਹੋ ਕਿ ਬੱਦਲ, ਚਿੜੀਆਂ, ਪਿੰਜਰਾ, ਉਹ ਆਈਟਮ ਕਿਹੜੀ ਆ ਜਿਹੜੀ ਨਹੀਂ ਬਣਾਈ ਗਈ। ਨੀਚੋਂ ਦੇਖ ਸਕਦੇ ਹੋ ਕਿ ਨੀਚੋਂ ਜਿਹੜੀ ਹਰੇਵਾਈ ਆਪਣਾ ਉਹ ਦਿਖਾਇਆ ਗਿਆ ਸਾਰਾ ਹੀ, ਬਹੁਤ ਹੀ ਜਿਹੜਾ ਬਹੁਤ ਵਧੀਆ ਢੰਗ ਨਾਲ ਕੀਤਾ।
ਹੈਲੋ।
ਇੱਥੇ ਇਹ ਦੱਸ ਰਹੇ ਨੇ ਆਪਣੇ ਸਰਪੰਚ ਸਾਹਿਬ ਕਿ ਇੱਥੇ ਹਜੇ ਹੋਰ ਇਹਨੇ ਜਿਹੜੀ ਆਪਣੀ ਕਲਾ ਕਿਰਤ ਆ ਉਹ ਵਖੇਰਨੀ ਆ। ਬਾਕੀ ਉਦਾਂ ਵੀ ਆਪਾਂ ਜ਼ਰੂਰ ਬਣਾਵਾਂਗੇ ਜਦੋਂ ਸਾਰੀ ਇਹਨੇ ਕੰਪਲੀਟ ਕਰਤੀ। ਸੋ ਵੀਰੇ, ਜਿਹਨੇ ਵੀ ਆਪਣੇ ਆਂਗਣਵਾੜੀਆਂ ਦੇ ਵਿੱਚ ਇਸ ਵੀਰ ਤੋਂ ਕੰਮ ਕਰਾਉਣਾ, ਆਪਾਂ ਇਹਨਾਂ- ਇਹਦਾ ਜਿਹੜਾ ਨੰਬਰ ਹੈ ਉਹ ਵੀ ਆਈਡੀ ਦੇ ਵਿੱਚ ਮੈਂਸ਼ਨ ਕਰਾਂਗੇ, ਜ਼ਰੂਰ ਇਹਦੇ ਨਾਲ ਸੰਪਰਕ ਕਰਿਓ, ਬਹੁਤ ਮਿਹਨਤੀ ਬੰਦਾ। ਧੰਨਵਾਦ ਵੀਰੇ।